ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਕੁਝ ਕਿਹਾ ਜਾ ਰਿਹਾ ਹੈ, ਤੁਸੀਂ ਵੀ ਸੁਣੋ।
ਕਿ ਜਾਂ ਤਾਂ ਬੰਦਾ ਸਾਰਾ ਝੂਠ ਹੋਊ ਜਾਂ ਬੰਦਾ ਸੱਚ ਹੋਊ, ਪਿਕ ਐਂਡ ਚੂਜ਼ ਨਹੀਂ ਹੋ ਸਕਦੀ ਕਦੇ ਵੀ। ਇਹ ਪ੍ਰਦੀਪ ਕਲੇਰ ਕੱਲ ਜਿਹੜੀ ਇਹਦੀ ਵੀਡੀਓ ਰਿਲੀਜ਼ ਕੀਤੀ, ਬੜੀ ਆਪਦੇ ਜਾਣੇ ਉਹਨੇ ਅਚੀਵਮੈਂਟ ਸਮਝੀ ਜਾਰੀ ਕਰਨ ਵਾਲੇ ਨੇ ਵੀ ਕਿ ਮੈਂ ਬੜੀ ਪੰਜਾਬ ਦੀ ਰਾਜਨੀਤੀ ਤਰਥੱਲੀ ਮਚਾਤੀ। ਇਹ ਗੱਲ ਕਹਿੰਦਾ ਕਿ ਮੈਂ ਤਾਂ ਕਦੇ ਵੀ ਆਪਣੀ ਰੂਟੀਨ ਲਾਈਫ ਨੂੰ ਡਿਸਟਰਬ ਨਹੀਂ ਕੀਤਾ, ਜਿਹੜਾ ਨੰਬਰ ਮੇਰੇ ਕੋਲ ਪਹਿਲਾਂ ਸੀ ਉਹੀ ਅੱਜ ਹੈ, ਤੇ ਮੈਂ ਤਾਂ ਘਰ ਆਪਣੇ ਰੂਟੀਨ ਫੈਮਿਲੀ ਵਿੱਚ ਲਾਈਫ ਬਿਤਾ ਰਿਹਾ ਸੀਗਾ। ਮੈਨੂੰ ਤਾਂ ਕਦੇ ਨਾ ਪੁਲਿਸ ਦਾ ਨੋਟਿਸ ਆਇਆ, ਨਾ ਮੈਨੂੰ ਕਦੇ ਪਤਾ ਹੀ ਕਿ ਮੈਨੂੰ ਪੀਓ ਡਿਕਲੇਅਰ ਕੀਤਾ ਗਿਆ। ਇਹ ਹੁਣ ਦੋ ਸਵਾਲ ਉਠਾਉਂਦੀ ਆ ਉਹਦੀ ਇਹ ਗੱਲ ਕਹਿਣੀ। ਕਰਾਇਆ ਤਾਂ ਸਰਕਾਰਾਂ ਨੇ ਇਹ ਸਾਰੀ ਏਜੰਸੀਆਂ ਨੇ, ਕਿ ਹੁਣ ਸਰਕਾਰਾਂ ਦੱਸਣ ਕਿ ਜੇ ਪ੍ਰਦੀਪ ਕਲੇਰ ਸੱਚ ਕਹਿ ਰਿਹਾ ਤਾਂ ਇਹਨਾਂ ਨੇ ਫਿਰ ਉਹਨੂੰ ਪੀਓ ਕਰਕੇ ਤੇ ਭਗੌੜਾ ਦਿਖਾਉਣ ਦਾ ਡਰਾਮਾ ਕਿਉਂ ਰਚਿਆ? ਇਹ ਆਨਸਰ ਇਹਨਾਂ ਨੂੰ ਹੁਣ ਸਰਕਾਰਾਂ ਨੂੰ ਦੇਣਾ ਪਊਗਾ। ਦੇਖੋ, ਅਸੀਂ ਪਹਿਲੇ ਦਿਨ ਦੇ ਕਹਿੰਦੇ ਆ ਕਿ ਨਾ ਫੇਰ ਕੰਵਰ ਵਿਜੇ ਪ੍ਰਤਾਪ ਵਾਲੀ ਸਿੱਟ ਨੇ ਡਰਾਮਾ ਕਰਦੇ ਅਕਸ਼ੇ ਕੁਮਾਰ ਇੱਥੇ ਵੀ ਬੁਲਾਇਆ, ਕੁਛ ਨਾ ਲੱਭਿਆ, ਗੱਲ ਮੁੱਕ ਗਈ। ਸਟੇਜ ਉਹੀ ਰਹੀ, ਆਬਜੈਕਟ ਸੇਮ ਰਿਹਾ, ਐਕਟਰ ਤੇ ਡਾਇਰੈਕਟਰ ਬਦਲਦੇ ਰਹੇ। ਫੇਰ ਉਸ ਤੋਂ ਬਾਅਦ ਚੰਨੀ ਸਾਹਿਬ ਚੀਫ ਮਿਨਿਸਟਰ ਬਣੇ, ਗਵਰਨਰ ਹਾਊਸ ਮੀਟਿੰਗ ਹੋਈ, ਅਸੀਂ ਪ੍ਰੈਸ ਕਾਨਫਰੰਸ ਕੀਤੀ ਜਿਹਦੇ ਵਿੱਚ ਇਹਨਾਂ ਨੇ ਉਹ ਬਰਨਾਲੇ ਵਾਲੀ ਰੀਮਸਾ ਮੀਮਸਾ ਰਾਜਵਿੰਦਰ ਕੌਰ ਮੀਮਸਾ ਤਿਆਰ ਕੀਤੀ ਕਿ ਤੂੰ ਬਿਆਨ ਦੇ। ਜਦੋਂ ਪ੍ਰੈਸ ਕਾਨਫਰੰਸ ਹੋ ਗਈ, ਅਸੀਂ ਉੱਥੇ ਇੱਕ ਇੱਕ ਬੰਦੇ ਹਾਜ਼ਰ ਦਾ ਨਾਮ ਦੱਸਤਾ ਕਿ ਚੀਫ ਮਿਨਿਸਟਰ, ਉਸ ਵੇਲੇ ਦਾ home minister, home secretary, advocate general, S I T ਦੇ incharge mister Parmar, retired D I G Khatra ਸਾਹਿਬ, ਕਿ ਇਹ ਸਾਰੇ ਉੱਥੇ ਬੈਠੇ ਸੀ। ਉਹਨਾਂ ਦਾ ਉਹ ਵੀ ਫਲਾਪ ਹੋ ਗਿਆ। ਫਿਰ ਉਹਨੇ ਆਪਣੇ ਆਪ ਨੂੰ ਜੈਨੂਅਨ ਦੱਸਣ ਲਈ ਹਾਈ ਕੋਰਟ ਰਿਟ ਪਾਈ ਕਿ ਡਾਇਰੈਕਸ਼ਨ ਦਿਓ, ਮੇਰੇ ਐਵੀਡੈਂਸ ਰਿਕਾਰਡ ਕੀਤਾ ਜਾਵੇ। ਉਹ ਵੀ ਨਾ ਹੋਇਆ। ਬੜਾ ਹੋਇਆ ਕਿ ਉਹ ਮਕਸਦ ਤਾਂ ਮੁਲਜ਼ਮਾਂ ਨੂੰ ਸਜ਼ਾ ਦਿਵਾਉਣ ਦਾ ਨਹੀਂ, ਗੁਰੂ ਸਾਹਿਬ ਦੀ ਬੇਅਦਬੀ ਦਾ ਨਹੀਂ। ਮਕਸਦ ਤਾਂ ਇਹ ਹੈ ਕਿ ਅਕਾਲੀ ਦਲ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਟਹਿਰੇ ਕਿਵੇਂ ਖੜਾ ਕੀਤਾ ਜਾ ਸਕਦਾ। ਤੇ ਹੁਣ ਆ ਮੌਜੂਦਾ ਸਰਕਾਰ ਨੇ ਨਵਾਂ ਹੀ ਢਕੌਂਸ ਰਚ ਲਿਆ। Main accused main accused in sacrilege case, main accused in sacrilege case, ਪਹਿਲਾਂ ਉਹਨੂੰ ਅਪਰੂਵਰ ਬਣਾਇਆ ਗਿਆ। ਅਪਰੂਵਰ ਕੌਣ ਬਣਦਾ ਹੈ ਤੇ ਅਪਰੂਵਰ ਕਿਸ ਹਾਲਤ 'ਚ ਬਣਾਉਂਦੀ ਹੈ ਸਟੇਟ? ਜਦ ਸਟੇਟ ਤੇ ਪ੍ਰੋਸੀਕਿਊਸ਼ਨ ਇਸ ਗੱਲ ਤੇ ਕਲੀਅਰ ਹੋ ਜਵੇ ਕਿ ਉਹਨਾਂ ਦੀ ਤਫਤੀਸ਼ ਵਿੱਚ ਕੱਲੀ ਸਫੀਸ਼ੀਐਂਟ ਨਹੀਂ ਮੁਲਜ਼ਮਾਂ ਨੂੰ ਸਜ਼ਾ ਦਿਵਾਉਣ ਲਈ, ਤਾਂ ਫਿਰ ਉਹ ਮੁਲਜ਼ਮ ਇੱਕ ਨੂੰ ਭੰਨ ਕੇ ਅਪਰੂਵਰ ਬਣਾਉਂਦੀ ਹੈ। ਸੋ ਪ੍ਰਦੀਪ ਕਲੇਰ ਨੂੰ ਅਪਰੂਵਰ ਬਣਾਉਣ ਨਾਲ ਇੱਕ ਗੱਲ ਸਾਬਤ ਕਰਤੀ ਇਹ ਸਰਕਾਰ ਨੇ ਕਿ ਸਰਕਾਰ ਦੀ ਜਿਹੜੀ ਕੀਤੀ ਹੋਈ ਤਫਤੀਸ਼, ਇਨਵੈਸਟੀਗੇਸ਼ਨ ਆ ਸੈਕਰੀਲੇਜਸ ਕੇਸਿਸ 'ਚ, ਸਰਕਾਰ ਨੂੰ ਯਕੀਨ ਹੋ ਗਿਆ ਕਿ ਉਹ ਸਫੀਸ਼ੀਐਂਟ ਨਹੀਂ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ। ਹੁਣ ਪੁੱਛਿਆ ਜਾਵੇ ਕਿ ਤੁਸੀਂ ਉਹਦੇ ਇੱਕ ਸੌ ਚੌਂਹਠ ਦੇ ਬਿਆਨ ਹੋਏ ਪ੍ਰਦੀਪ ਦੇ, ਇੱਕ ਸੌ ਚੌਂਹਠ ਦੇ ਆ ਬਿਆਨ ਆ ਜਿਹੜੇ ਉਹਦੇ ਕੋਰਟ 'ਚ ਉਹਨੇ ਹਿੰਦੀ 'ਚ ਰਿਕਾਰਡ ਕਰਾਏ। ਸਾਰੇ ਬਿਆਨਾਂ ਵਿੱਚ ਉਹ ਕਿਤੇ ਇਹ ਨਹੀਂ ਮੰਨਦਾ ਕਿ ਮੈਂ ਬੇਅਦਬੀ ਕੀਤੀ। ਫਿਰ ਉਹਨੂੰ ਅਪਰੂਵਰ ਕਿਉਂ ਬਣਾਇਆ? ਅਪਰੂਵਰ ਤਾਂ ਹੁੰਦਾ ਕਿ ਆਪਣਾ ਆਫੈਂਸ ਮੰਨ ਕੇ ਉਸ ਤੋਂ ਬਾਅਦ ਪਾਰਡਨ ਮੰਗੇ। ਉਹ ਕਹਿੰਦਾ ਮੇਰੇ ਸਾਹਮਣੇ ਬਾਬੇ ਨੇ ਹਦਾਇਤਾਂ ਕੀਤੀਆਂ, ਜਿਹੜਾ ਬੰਦਾ ਮਰ ਗਿਆ ਬਿੱਟੂ ਦੇ ਨਾਂ ਤੇ ਸਾਰਾ ਭੋਜ ਪਾਤਾ, ਜਿਹੜੇ ਉਹਦੇ ਹਿੰਦੀ 'ਚ ਬਿਆਨ ਹੈ ਡੇਢ ਸਫੇ ਦੇ। ਇਹ ਫਰਵਰੀ ਦੋ ਹਜ਼ਾਰ ਚੌਵੀ 'ਚ ਰਿਕਾਰਡ ਹੋਏ। ਹੁਣ ਮੈਂ ਪੁੱਛਦਾ ਤੁਹਾਡੇ ਮਾਧਿਅਮ ਰਾਹੀਂ ਰਿਤੇਸ਼ ਜਲੱਖੀ ਜੀ ਨੂੰ ਵੀ ਕਿ ਰਿਤੇਸ਼, ਤੂੰ ਤਾਂ ਐਡਾ ਸੀਨੀਅਰ ਐਂਕਰ ਹੈ ਯਾਰ, ਜਰਨਲਿਸਟ ਹੈ, ਤੂੰ ਮੁੱਖ ਮੁਲਜ਼ਮ ਹੈ ਜਿਹੜਾ ਬੇਅਦਬੀ ਵਾਲਾ, ਉਹਦੀ ਤੂੰ ਇੰਟਰਵਿਊ ਕਰਦਾ ਹੈ, ਤੂੰ ਉਹਨੂੰ ਇਹ ਤਾਂ ਪੁੱਛ ਲੈ ਕਿ ਤੇਰਾ ਰੋਲ ਕੀ ਸੀ ਬੇਅਦਬੀ 'ਚ, ਤੂੰ ਅਪਰੂਵਰ ਕਿਉਂ ਬਣਿਆ? ਕਿਉਂਕਿ ਸੁਪਰੀਮ ਕੋਰਟ ਕਹਿੰਦੀ ਹੈ ਕਿ ਜੇ ਇਸ ਧਰਤੀ ਤੇ ਕੋਈ ਘਟੀਆ ਆਦਮੀ ਹੈ ਤਾਂ ਸਭ ਤੋਂ ਘਟੀਆ ਅਪਰੂਵਰ ਹੈ, ਜਿਹੜਾ ਪਹਿਲਾਂ ਆਫੈਂਸ ਕਮਿਟ ਕਰਦਾ, ਫਿਰ ਸਾਥੀਆਂ ਨਾਲ ਦਗਾ ਕਰਦਾ, ਉਹਨਾਂ ਦੇ ਉਲਟ ਗਵਾਹ ਬਣਦਾ। ਸਾਰੀ ਇੰਟਰਵਿਊ 'ਚ ਬਾਬੇ ਨੂੰ ਸੁਖਬੀਰ ਜੀ ਕਿੱਥੇ ਮਿਲੇ, ਬਾਬੇ ਕੋਲ ਕੌਣ ਗਿਆ, ਬਾਬਾ ਕਿਵੇਂ ਮਿਲਿਆ, ਤੂੰ ਪੁੱਛ ਕੇ ਮੁਲਜ਼ਮ ਆ ਜਿਹੜੇ ਉੱਥੇ ਬੇਅਦਬੀ ਦਾ ਉਹਦੇ ਬਾਰੇ ਜ਼ਿਕਰ ਹੀ ਨਹੀਂ ਕਰਦਾ। ਕਿਉਂ ਨਹੀਂ ਕਰਦਾ? ਕਿਉਂ ਗੱਲਾਂ ਲੁਕੋਈਆਂ ਜਾ ਰਹੀਆਂ ਨੇ? ਅਸੀਂ ਕਹਿੰਦੇ ਆ ਕਿਉਂ ਲੁਕੋਈਆਂ ਜਾ ਰਹੀਆਂ ਨੇ, ਕਿਉਂਕਿ ਨਾ ਕਾਂਗਰਸ ਸਰਕਾਰ, ਨਾ ਬੀਜੇਪੀ ਦੀ ਗਵਰਨਮੈਂਟ, ਨਾ ਆਮ ਆਦਮੀ ਪਾਰਟੀ ਦੀ ਸਰਕਾਰ ਬਾਬੇ ਨੂੰ ਸਜ਼ਾ ਨਹੀਂ ਦੇਣੀ ਚਾਹੁੰਦੀ ਰਾਜਨੀਤਿਕ ਲਾਭਾਂ ਕਰਕੇ। ਆਉਣ ਵਾਲੇ ਹਰਿਆਣੇ ਦੀਆਂ ਇਲੈਕਸ਼ਨਾਂ 'ਚ ਸਾਰੇ ਇਹਦੀਆਂ ਵੋਟਾਂ ਬਟੋਰਨ ਲਈ ਇਹ ਡਰਾਮੇ ਕਰ ਰਹੀਆਂ ਨੇ। ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਇੱਕ ਪੁੱਛਦਾ, ਮਾਨ ਸਾਹਿਬ, ਆਹ ਚਿੱਠੀ ਦੋ ਹਜ਼ਾਰ ਇੱਕੀ 'ਚ ਤੁਹਾਨੂੰ ਗਵਰਨਮੈਂਟ ਨੂੰ ਐਸਐਸਪੀ ਫਰੀਦਕੋਟ ਨੇ ਲਿਖੀ ਕਿ ਦੋ ਸੌ ਪਚਾਨਵੇਂ ਏ ਦਾ ਕੇਸ ਪ੍ਰੋਸੀਕਿਊਟ ਕਰਨ ਲਈ ਬਾਬੇ ਦੇ ਉਲਟ ਪਰਮਿਸ਼ਨ ਦਿੱਤੀ ਜਾਵੇ। ਤਿੰਨ ਸਾਲ ਵਿੱਚ ਨਾ ਪਹਿਲਾਂ ਛੇ ਮਹੀਨੇ ਕਾਂਗਰਸ ਦੀ ਸਰਕਾਰ ਨੇ, ਨਾ ਢਾਈ ਸਾਲ ਤੁਹਾਡੀ ਸਰਕਾਰ ਨੇ ਇਹਦੀ ਪਰਮਿਸ਼ਨ ਕਿਉਂ ਨਹੀਂ ਦਿੱਤੀ? ਅੱਜ ਤੱਕ ਨਹੀਂ ਦਿੱਤੀ।
ਫੇਰ ਕੇਸ ਫਰੀਦਕੋਟ ਤੋਂ ਚੰਡੀਗੜ੍ਹ ਟਰਾਂਸਫਰ ਕਰਾਏ ਕੰਸੈਂਟ ਨਾਲ। ਫੇਰ ਅੱਜ ਤੱਕ ਕਦੇ ਹੋਇਆ ਕਿ ਹਾਈ ਕੋਰਟ ਦੇ ਵਿੱਚ ਕੇਸ ਟਰਾਂਸਫਰ ਹੋਇਆ ਹੋਵੇ ਜਾਂ ਸੁਪਰੀਮ ਕੋਰਟ ਦੇ ਕਹਿਣ ਤੇ? ਪਹਿਲਾ ਕੇਸ ਬਾਬੇ ਵਾਲਾ ਚੰਡੀਗੜ੍ਹ, ਜਿੱਥੇ ਪੰਜਾਬ ਗਵਰਨਮੈਂਟ ਨੇ ਕੰਸੈਂਟ ਦਿੱਤੀ। ਦੂਸਰਾ ਚਰਨਜੀਤ ਸ਼ਰਮੇ ਵਾਲਾ ਹਾਈ ਕੋਰਟ ਦੇ ਕਹਿਣ ਤੇ ਹੋਇਆ ਹੋਵੇ। ਤੀਜਾ ਕੇਸ ਜੱਜ ਆਪ ਹੀ ਟਰਾਂਸਫਰ ਕਰਦਾ ਪਿਆ ਹਾਈ ਕੋਰਟ ਨੂੰ ਕਿ ਮੈਨੂੰ ਤੁਸੀਂ ਦੱਸ ਦਿਓ ਕਿ ਇਹ ਕੇਸ ਤੁਸੀਂ ਸੁਣੋ, ਇੱਥੇ ਚੰਡੀਗੜ੍ਹ ਭੇਜੋਗੇ ਕਿ ਮੈਂ ਸੁਣਨਾ? ਕਿਉਂਕਿ ਉਹਨਾਂ ਤੋਂ ਐਪਲੀਕੇਸ਼ਨ ਤਾਂ ਨਹੀਂ ਦਵਾਈ ਕਿ ਸਰਕਾਰ ਨੂੰ ਉੱਥੇ ਓਪਨਲੀ ਹਾਂ ਕਹਿਣੀ ਪੈਣੀ ਸੀ, ਜੱਜ ਨਾਲ ਹੌਬਨੋਬਿੰਗ ਕਰਕੇ ਜੱਜ ਤੋਂ ਲਿਖਾ ਦਿੱਤਾ।